ਪਾਂਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਰਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਪ੍ਰੀਤ ਅੱਜ ਤੁਹਾਡੇ ਅੱਗੇ ਇੱਕ ਵਾਰ ਫਿਰ ਹਾਜ਼ਰ ਹਾਂ ਆਪਣੀ ਅੱਜ ਦੀ ਇੱਕ ਨਵੀਂ ਕਹਾਣੀ ਲੈ ਕੇ। ਇਸ ਕਹਾਣੀ ਨੇ ਮੈਨੂੰ ਆਪਣੇ ਅੰਦਰ ਦੇਖਣ ਲਈ ਬਹੁਤ ਮਜਬੂਰ ਕੀਤਾ। ਉਹ ਕਿਸ ਤਰ੍ਹਾਂ? ਅਸਲ ਦੇ ਵਿੱਚ ਇਹ ਕਹਾਣੀ ਉਸ ਵੇਲੇ ਦੀ ਹੈ ਜਦੋਂ ਦ੍ਰੌਪਦੀ, ਜਿਹਨੂੰ ਪੰਚਾਲੀ ਵੀ ਕਹਿੰਦੇ ਸੀ, ਕਿਉਂਕਿ ਉਹ ਪੰਜ ਮਹਾਬਲੀ ਪਾਂਡਵਾਂ ਦੀ ਪਤਨੀ ਸੀ। ਪਾਂਚਾਲੀ ਨੇ ਸ਼੍ਰੀ ਕ੍ਰਿਸ਼ਨ ਨੂੰ ਇੱਕ ਸਵਾਲ ਕੀਤਾ। ਉਹ ਸਵਾਲ ਕੀ ਸੀ? ਉਹ ਸਵਾਲ ਸੀ ਕਿ ਹੇ ਸ਼੍ਰੀ ਕ੍ਰਿਸ਼ਨ, ਹੇ ਪ੍ਰਭੂ, ਮੈਂ ਤੁਹਾਡੀ ਐਡੀ ਵੱਡੀ ਭਗਤਣ ਹਾਂ, ਮੈਂ ਆਪਣੀ ਸਾਰੀ ਉਮਰ ਤੁਹਾਡੀ ਭਗਤੀ ਦੇ ਵਿੱਚ ਕੱਢਤੀ, ਆਖਿਰ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕੀਤਾ? ਤੁਸੀਂ ਮੈਨੂੰ ਭਰੇ ਦਰਬਾਰ ਦੇ ਸਾਹਮਣੇ ਅਰਧ ਨਗਨ ਕਿਉਂ ਹੋਣ ਦਿੱਤਾ? ਤੁਸੀਂ ਉਸ ਵੇਲੇ ਮੇਰੀ ਸਹਾਇਤਾ ਲਈ ਕਿਉਂ ਨਹੀਂ ਆਏ ਜਦੋਂ ਦੁਰਯੋਧਨ ਮੈਨੂੰ ਬਾਂਹ ਤੋਂ ਫੜ ਕੇ ਆਪਣੇ ਕਮਰੇ ਚੋਂ ਖਿੱਚ ਕੇ ਦਰਬਾਰ ਲਿਆਇਆ? ਤੁਸੀਂ ਉਸ ਵੇਲੇ ਮੇਰੀ ਮਦਦ ਨੂੰ ਕਿਉਂ ਨਹੀਂ ਆਏ ਜਦੋਂ ਭਰੇ ਦਰਬਾਰ ਦੇ ਵਿੱਚ ਮੇਰਾ ਮਖੌਲ ਬਣਾਇਆ ਗਿਆ, ਮੈਨੂੰ ਵੇਸ਼ਵਾ ਤੱਕ ਆਖਿਆ ਗਿਆ? ਤੁਸੀਂ ਉਸ ਵੇਲੇ ਮੇਰੀ ਮਦਦ ਨੂੰ ਕਿਉਂ ਨਹੀਂ ਆਏ ਜਦੋਂ ਉਹਨਾਂ ਨੇ ਮੇਰੇ ਵਸਤਰ ਚੀਰ ਹਰਨ ਦੀ ਸ਼ੁਰੂਆਤ ਕੀਤੀ? ਤੁਸੀਂ ਆਖਿਰ ਉਦੋਂ ਹੀ ਕਿਉਂ ਆਏ ਜਦੋਂ ਮੈਂ ਅਰਧ ਨਗਨ ਹੋ ਚੁੱਕੀ ਸੀ? ਅੱਗੋਂ ਹਰੀ ਪ੍ਰਭੂ ਸ਼੍ਰੀ ਕ੍ਰਿਸ਼ਨ ਆਖਦੇ ਹਨ, ਹੇ ਪਾਂਚਾਲੀ, ਤੂੰ ਯਾਦ ਕਰ, ਜਦੋਂ ਦੁਰਯੋਧਨ ਤੇਰੀ ਬਾਂਹ ਪਕੜ ਕੇ ਤੇਰੇ ਕਮਰੇ ਦੇ ਵਿੱਚੋਂ ਖਿੱਚ ਕੇ ਤੈਨੂੰ ਦਰਬਾਰ ਵਿੱਚ ਲੈ ਕੇ ਆਇਆ, ਉਦੋਂ ਤੇਰੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ? ਉਦੋਂ ਤੇਰੇ ਮਨ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਰਾਜ ਦਰਬਾਰ ਦੇ ਵਿੱਚ ਮੇਰੇ ਪਤੀ ਹੋਣਗੇ, ਉਹ ਮੇਰੀ ਰੱਖਿਆ ਕਰਨਗੇ। ਜਦੋਂ ਤੂੰ ਦਰਬਾਰ ਦੇ ਵਿੱਚ ਆਈ, ਉਸ ਵੇਲੇ ਤੇਰੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ? ਉਸ ਵੇਲੇ ਤੇਰੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਿ ਇਸ ਦਰਬਾਰ ਦੇ ਵਿੱਚ ਵੱਡੇ ਵੱਡੇ ਯੋਧਾ, ਭੀਸ਼ਮ ਪਿਤਾਮਾ, ਦਰੋਣਾਚਾਰਿਆ, ਐਡੇ ਐਡੇ ਵੱਡੇ ਵੱਡੇ ਯੋਧਾ, ਧਰਮ ਦੇ ਗਿਆਨੀ ਤੇ ਧਰਮ ਦੇ ਰੱਖਿਅਕ ਬੈਠੇ ਨੇ, ਉਹ ਤੇਰੀ ਮਦਦ ਕਰਨਗੇ। ਤੂੰ ਸਭ ਅੱਗੇ ਪਹਿਲਾਂ ਹੱਥ ਜੋੜੇ, ਪਰ ਕੋਈ ਵੀ ਤੇਰੀ ਮਦਦ ਨੂੰ ਨਹੀਂ ਆਇਆ। ਜਦੋਂ ਤੱਕ ਤੇਰੇ ਮਨ ਦੇ ਵਿੱਚ ਇਹ ਖਿਆਲ ਰਿਹਾ ਮੇਰੀ ਮਦਦ ਮੇਰੇ ਪਤੀ ਕਰਨਗੇ, ਜਾਂ ਜਦੋਂ ਤੱਕ ਤੇਰੇ ਮਨ ਦੇ ਵਿੱਚ ਇਹ ਖਿਆਲ ਰਿਹਾ ਕਿ ਮੇਰੀ ਮਦਦ ਮੇਰਾ ਸਹੁਰਾ ਕਰੇਗਾ, ਮੇਰੇ ਗੁਰੂ ਕਰਨਗੇ, ਭੀਸ਼ਮ ਪਿਤਾਮਾ ਕਰਨਗੇ, ਦਰੋਣਾਚਾਰਿਆ ਕਰਨਗੇ, ਉਸ ਵੇਲੇ ਮੈਂ ਤੇਰੀ ਮਦਦ ਨੂੰ ਕਿੱਦਾਂ ਆ ਜਾਂਦਾ? ਜਦੋਂ ਕਿਸੇ ਨੇ ਵੀ ਤੇਰੀ ਮਦਦ ਨਾ ਕੀਤੀ, ਉਸ ਦਰਬਾਰ ਦੇ ਵਿੱਚ ਸਾਰੇ ਚੁੱਪ ਬੈਠੇ ਰਹੇ, ਉਸ ਵੇਲੇ ਜਦੋਂ ਤੇਰੇ ਮਨ ਦੇ ਵਿੱਚੋਂ ਪ੍ਰਭੂ ਲਈ ਆਵਾਜ਼ ਨਿਕਲੀ, ਉਸ ਵੇਲੇ ਜਦੋਂ ਤੇਰੇ ਮਨ ਚੋਂ ਆਪਣੀ ਰੱਖਿਆ ਲਈ ਪ੍ਰਭੂ ਨੂੰ ਬੇਨਤੀ ਨਿਕਲੀ, ਉਹ ਤੇਰੀ ਬੇਨਤੀ ਪੂਰਨ ਸਮਰਪਣ ਵਾਲੀ ਸੀ।
ਜਦੋਂ ਤੱਕ ਕੋਈ ਵੀ ਭਗਤ ਪ੍ਰਭੂ ਪਰਮਾਤਮਾ ਉੱਪਰ ਆਪਣਾ ਪੂਰਨ ਸਮਰਪਣ ਨਹੀਂ ਕਰਦਾ, ਜਦੋਂ ਤੱਕ ਉਹਦੇ ਮਨ ਦੇ ਵਿੱਚ ਇੱਕ ਖਿਆਲ ਰਹਿੰਦਾ ਹੈ ਵੀ ਮੇਰੀ ਮਦਦ ਉਹ ਕਰੇਗਾ, ਮੇਰੇ ਪਿਤਾ ਮੇਰੀ ਰੱਖਿਆ ਕਰਨਗੇ, ਮੇਰੇ ਮਾਤਾ ਮੇਰੀ ਰੱਖਿਆ ਕਰੇਗੀ, ਮੇਰੇ ਗੁਰੂ ਮੇਰੀ ਰੱਖਿਆ ਕਰਨਗੇ, ਉਹ ਮੇਰਾ ਭਲਾ ਕਰਨਗੇ, ਉਦੋਂ ਤੱਕ ਪ੍ਰਭੂ ਉਹਦੀ ਰੱਖਿਆ ਨਹੀਂ ਕਰਦਾ। ਕੋਈ ਵੀ ਵਿਅਕਤੀ ਜਦੋਂ ਪੂਰਨ ਸਮਰਪਣ ਕਰ ਲੈਂਦਾ ਹੈ, ਉਸ ਵੇਲੇ ਹੀ ਪ੍ਰਭੂ ਪਰਮਾਤਮਾ ਉਸ ਦੀ ਰੱਖਿਆ ਕਰਦਾ ਹੈ। ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਆਪਾਂ ਉਚਾਰਨ ਕਰ ਲੈਂਦੇ ਹਾਂ। ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ। ਜਾ ਕੋ ਸਿਮਰ ਅਜਾਮਲ ਉਧਰਿਓ, ਕਨ ਕਾਹੂ ਗਤ ਪਾਈ। ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ। ਪਾਂਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ, ਰਾਮ ਨਾਮ ਸੁਧ ਆਈ। ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ। ਜਿਸ ਔਰਤ ਦੇ ਪਤੀ ਦੁਨੀਆ ਦੇ ਸਰਵ ਸ਼੍ਰੇਸ਼ਠ ਯੋਧੇ ਹੋਣ, ਤਾਂ ਵੀ ਉਹ ਯੋਧੇ ਆਪਣੀ ਪਤਨੀ ਤੱਕ ਦੀ ਇੱਜ਼ਤ ਨਹੀਂ ਬਚਾ ਸਕੇ। ਸੋ ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਅਸੀਂ ਪਰਮਾਤਮਾ ਅੱਗੇ ਪੂਰਨ ਸਮਰਪਣ ਕੀਤਾ ਹੈ? ਪੂਰੇ ਸੰਸਾਰ ਤੋਂ ਆਸ ਟੁੱਟਣ ਤੋਂ ਬਾਅਦ ਹੀ ਕੋਈ ਵੀ ਇਨਸਾਨ ਪ੍ਰਭੂ ਦੇ ਸ਼ਰਨ ਦੇ ਵਿੱਚ ਆਉਂਦਾ ਹੈ। ਉਸ ਤੋਂ ਪਹਿਲਾਂ ਉਹ ਪੂਰਨ ਤੌਰ ਤੇ ਸਮਰਪਣ ਪ੍ਰਭੂ ਨੂੰ ਨਹੀਂ ਦਿੰਦਾ। ਉਸਦੇ ਮਨ ਦੇ ਵਿੱਚ ਹਮੇਸ਼ਾ ਇਹੀ ਚੱਲਦਾ ਰਹਿੰਦਾ ਹੈ ਕਿ ਮੇਰਾ ਪਿਤਾ ਐਡੀ ਵੱਡੀ ਪੋਸਟ ਤੇ ਹੈ, ਉਹ ਮੇਰੀ ਰੱਖਿਆ ਕਰੇਗਾ, ਮੇਰੇ ਸਗੇ ਸੰਬੰਧੀ ਐਡੀ ਵੱਡੀ ਪੋਸਟ ਤੇ ਹਨ, ਮੇਰੀ ਪੋਸਟ ਐਡੀ ਵੱਡੀ ਹੈ, ਮੇਰਾ ਰੁਤਬਾ ਇੰਨਾ ਵੱਡਾ ਹੈ, ਮੇਰੇ ਰੁਤਬੇ ਕਰਕੇ ਸਾਰੇ ਮੇਰੇ ਅੱਗੇ ਝੁਕਦੇ ਹਨ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਪਣੀ ਬਾਣੀ ਦੇ ਵਿੱਚ ਸਾਨੂੰ ਇਹੀ ਦੱਸਦੇ ਹਨ ਕਿ ਹੇ ਬੰਦੇ, ਛੱਡ ਦੁਨੀਆ ਨੂੰ, ਛੱਡ ਦੁਨੀਆ ਦੇ ਇਸ ਫੋਕੇ ਰਿਸ਼ਤਿਆਂ ਨੂੰ, ਛੱਡ ਦੁਨੀਆ ਦੇ ਫੋਕੇ ਰੁਤਬਿਆਂ ਨੂੰ, ਆਸ ਤੇ ਉਮੀਦ ਸਿਰਫ ਉਸ ਪਰਮਾਤਮਾ ਤੋਂ ਰੱਖ। ਦੁਨੀਆ ਦੇ ਸਰਵ ਸ਼੍ਰੇਸ਼ਠ ਯੋਧਾ ਉਸ ਦਰਬਾਰ ਦੇ ਵਿੱਚ ਮੌਜੂਦ ਸਨ। ਦੁਨੀਆ ਦੇ ਸਰਵ ਸ਼੍ਰੇਸ਼ਠ ਗੁਰੂ, ਦੁਨੀਆ ਦੇ ਸਰਵ ਸ਼੍ਰੇਸ਼ਠ ਤਪਸਵੀ ਉਹ ਸਭਾ ਦੇ ਵਿੱਚ ਮੌਜੂਦ ਸਨ। ਦੁਨੀਆ ਦੇ ਸਰਵ ਸ਼੍ਰੇਸ਼ਠ ਧਰਮ ਗਿਆਤਾ ਉਹ ਸਭਾ ਦੇ ਵਿੱਚ ਮੌਜੂਦ ਸਨ। ਫਿਰ ਵੀ ਇੱਕ ਇਸਤਰੀ ਦੀ ਇੱਜ਼ਤ ਉਹ ਸਭਾ ਤੋਂ ਨਹੀਂ ਬਚਾਈ ਗਈ। ਇਹ ਘਟਨਾਵਾਂ ਸਾਨੂੰ ਸਿੱਖਿਆ ਦੇਣ ਵਾਸਤੇ ਹੀ ਹੁੰਦੀਆਂ ਹਨ। ਇਹਨਾਂ ਘਟਨਾਵਾਂ ਨੂੰ ਡੂੰਘਾਈ ਨਾਲ ਦੇਖਣਾ ਪੈਂਦਾ ਹੈ ਜ਼ਿੰਦਗੀ ਨੂੰ ਸਮਝਣ ਵਾਸਤੇ। ਸੋ ਆਓ ਅਸੀਂ ਵੀ ਆਪਣੀ ਆਸ ਤੇ ਉਮੀਦ ਸਿਰਫ ਉਸ ਪਰਮਾਤਮਾ ਤੋਂ ਰੱਖੀਏ, ਹੋਰ ਕਿਸੇ ਤੋਂ ਨਹੀਂ। ਉਸ ਪਰਮਾਤਮਾ ਨੂੰ ਪੂਰਨ ਸਮਰਪਣ ਨਾਲ ਯਾਦ ਕਰੀਏ, ਪੂਰੇ ਸਮਰਪਣ ਨਾਲ ਸਿਮਰੀਏ। ਜੇਕਰ ਕਿਸੇ ਤੋਂ ਆਸ ਰੱਖਣੀ ਵੀ ਹੈ, ਜੇਕਰ ਤੁਸੀਂ ਆਪਣੇ ਮਾਤਾ ਪਿਤਾ ਤੋਂ, ਆਪਣੇ ਭਰਾ ਤੋਂ, ਆਪਣੇ ਬੰਧੂ ਤੋਂ, ਆਪਣੇ ਸਖਾ ਤੋਂ ਆਸ ਰੱਖਣੀ ਵੀ ਹੈ, ਤਾਂ ਇਹ ਸੋਚ ਕੇ ਆਸ ਰੱਖੋ ਕਿ ਉਹ ਪ੍ਰਭੂ ਪਰਮਾਤਮਾ ਹੀ ਉਹਨਾਂ ਦੇ ਵਿੱਚੋਂ, ਉਹਨਾਂ ਦੇ ਜ਼ਰੀਏ ਤੁਹਾਡੀ ਸਹਾਇਤਾ ਕਰੇਗਾ, ਤੁਹਾਡੀ ਮਦਦ ਕਰੇਗਾ। ਉਹਨਾਂ ਸਗੇ ਸੰਬੰਧੀਆਂ ਦੇ ਵਿੱਚੋਂ ਉਸ ਪਰਮਾਤਮਾ ਦੇ ਅੰਸ਼ ਨੂੰ ਲੱਭੋ ਤੇ ਇਹੀ ਸੋਚੋ, ਹਰ ਕਿਸੇ ਦੇ ਵਿੱਚ ਪਰਮਾਤਮਾ ਵਸਦਾ ਹੈ ਤੇ ਉਹ ਪਰਮਾਤਮਾ ਹੀ ਉਹਨਾਂ ਦੇ ਥਰੂ ਸਾਡੀ ਮਦਦ ਕਰਦਾ ਹੈ, ਸਾਡੇ ਨਾਲ ਰਹਿੰਦਾ ਹੈ, ਸਾਡਾ ਸਾਥ ਨਿਭਾਉਂਦਾ ਹੈ।